ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ ਆਪਣੇ Manjinder Dairy Farm ਦੇ ਵਿੱਚ। ਵੀਰ ਜੀ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੈਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿੰਨਵਾਂ ਸੂਆ ਮੈਂਹ ਦਾ ਜੀ?
ਵੀਰ ਜੀ, ਦੂਜਾ ਸੂਆ ਵਾ।
ਦੂਜਾ ਸੂਆ, ਗੱਭਣ ਵੀਰ ਜੀ?
ਹਾਂਜੀ ਹਾਂਜੀ, ਗੱਭਣ।
ਕਿੰਨੇ ਕੁ ਦਿਨ ਤੋਂ ਖੜਦੀ ਵੀਰ ਜੀ?
ਵੀਰ ਜੀ, ਇਹ ਦਸ ਕੁ ਦਿਨ ਖੜਦੀ ਆਪਣਾ।
ਠੀਕ ਆ ਵੀਰ ਜੀ, ਤੇ ਆਪਾਂ ਵੀਰਾਂ ਨੂੰ ਖੋਲ ਕੇ ਵਿਖਾਈਏ।
ਹਾਂਜੀ, ਠੀਕ ਹੈ ਜੀ।
ਜਿਹੜਾ ਵੀ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਤਸੱਲੀ ਕਰਕੇ ਖੜੇ। ਥਣ ਲੇਵਾ ਵੀਰ ਜੀ ਵੇਖ ਸਕਦੇ ਜੇ, ਇੱਕ ਰੰਗ ਕਾਲੀ ਸ਼ਾਹ, ਕੱਲਾ ਕੱਲਾ ਨਿਖੜਵਾ ਥਣ ਲੱਗਾ। ਵੀਰ ਜੀ, ਕਿੰਨਾ ਕੁ ਦੁੱਧ ਆ ਚਵਾਇਆ ਪਹਿਲੇ ਸੂਏ?
ਵੀਰ ਜੀ, ਪਿਛਲੇ ਸੂਏ ਨੇ ਗਿਆਰਾਂ ਬਾਰਾਂ ਲੀਟਰ ਦੁੱਧ ਚਵਾਇਆ ਹੈ।
ਠੀਕ ਆ ਵੀਰ ਜੀ, ਠੀਕ ਆ, ਠੀਕ ਆ, ਲੈ ਆਓ ਵੀਰ ਜੀ। ਲਓ ਵੀਰ ਜੀ, ਫੇਸ ਕੁਆਲਿਟੀ ਵੇਖ ਲਓ, ਇੱਕ ਰੰਗ ਕਾਲੀ ਸ਼ਾਹ, ਪਿਓਰ ਮੋਰਾ ਦੀ ਮੱਝ। ਥਣ ਲੇਵਾ ਜੱਜਮੈਂਟ ਕਰ ਲਓ ਵੀਰ ਜੀ। ਜਿਹੜਾ ਵੀ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਤਸੱਲੀ ਕਰਕੇ ਖੜੇ। ਆਪਣਾ ਵੀਰ ਜੀ ਕੰਮ ਵੀਡੀਓ ਬਣਾਉਣ ਦਾ, ਜਿੰਨੇ ਵੀ ਭੈਣ ਭਰਾ ਨੇ ਆਉਣਾ ਵਾ ਇਹਨਾਂ ਦੇ ਘਰ ਆਣ ਕੇ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਕਰਕੇ ਖੜੇ ਵੀਰ ਜੀ। ਕਿਸੇ ਨੇ ਦੂਰੋਂ ਲਾਗੇ ਬੰਨੇ ਦਾ ਵੀਰ ਜੀ ਵੀਡੀਓ ਵੇਂਦਾ ਵੀਰ, ਉਹ ਇਹਨਾਂ ਦੇ ਘਰ ਹੀ ਆ ਕੇ ਤਸੱਲੀ ਕਰਕੇ ਆਪਣੀ ਵੀਰ ਜੀ ਖੜੇ। ਐਨਕੀ ਵੀਰ ਜੀ ਕਿੰਨਾ ਕੁ ਉਮੀਦ ਕਰਦੇ ਵੀਰ ਜੀ ਦੁੱਧ ਚਵਾ ਜੂਗੀ?
ਵੀਰ ਜੀ, ਐਤਕੀ ਪੰਦਰਾਂ ਲੀਟਰ ਇਹਦਾ ਉਮੀਦ ਆ ਵੀ ਪੰਦਰਾਂ ਲੀਟਰ ਕੱਢੂਗੀ ਯਾਰ।
ਠੀਕ ਆ ਵੀਰ ਜੀ, ਠੀਕ ਆ, ਠੀਕ ਆ।
ਹਾਂਜੀ।
ਲਓ ਵੀਰ ਜੀ, ਥਣ ਲੇਵਾ ਵੀਰ ਜੀ ਵੇਖ ਲਓ, ਨਾੜਾਂ ਨੂੜਾਂ ਵੀਰ ਜੀ।
ਐ ਚਾਰੇ ਥਾਣ ਐ ਵੀਰ ਜੀ ਬਰੋਬਰ ਐਨ।
ਠੀਕ ਆ ਵੀਰ ਜੀ, ਠੀਕ ਠੀਕ ਆ।
ਹਾਂਜੀ।
ਥਣ ਲੇਵਾ ਵੀਰ ਜੀ ਵੇਖ ਲਓ।
ਬਾਕੀ ਪੂਰੀ ਆਪਦੀ ਤਸੱਲੀ ਕਰਕੇ ਜਿਹੜਾ ਵੀ ਕੋਈ ਆਵੇ ਆਪਣੇ ਕੋਲ ਹੈਲਪ ਕਰਕੇ।
ਹਾਂਜੀ ਹਾਂਜੀ, ਜਿਹੜਾ ਭੈਣ ਭਰਾ ਆਵੇ ਤੁਹਾਡੇ ਘਰ ਆਣ ਕੇ ਵੀਰ ਜੀ ਤਸੱਲੀ ਕਰਕੇ ਖੜੇ। ਤੇ ਵੀਰ ਜੀ ਕੀ ਮੁੱਲ ਮੱਲ ਕਰਦੇ ਵੀਰ ਜੀ ਇਹਦਾ?
ਮੁੱਲ ਵੀਰ ਜੀ ਆਪਾਂ ਪਚਾਸੀ ਹਜ਼ਾਰ ਕਰਦੇ ਹਾਂ।
ਠੀਕ ਆ ਵੀਰ ਜੀ, ਤੇ ਜੱਸ ਨੂੰ ਦੇਣੀ ਕਿੰਨੇ ਦੀ ਆ ਵੀਰ ਜੀ?
ਯੈਸ ਨੋ ਆਪਾਂ ਵੀਰ ਜੀ ਅੱਸੀ ਕੁ ਤੱਕ ਕਰ ਦਾਂਗੇ।
ਠੀਕ ਆ, ਠੀਕ ਆ, ਠੀਕ ਆ।
ਹਾਂ
ਚਲੋ ਕੋਈ ਗੱਲ ਨਹੀਂ ਵੀਰ ਜੀ, ਜਿਹੜਾ ਵੀ ਭੈਣ ਭਰਾ ਆਵੇ ਉਹਦਾ ਵੀਰ ਜੀ ਮਾਨਦਾਨ ਕਰ ਦਿਓ, ਜਿਹੜਾ ਭੈਣ ਭਰਾ ਆਪਣੀ ਵੀਡੀਓ ਵੇਖ ਕੇ ਆਵੇ।
ਹਾਂਜੀ, ਪੂਰਾ ਮਾਨਦਾਨ ਕਰ।
ਠੀਕ ਆ ਵੀਰ ਜੀ, ਤੇ ਆਪਣੇ ਲਾਗੇ ਲਾਗੇ ਪਿੰਡ ਕਿਹੜਾ ਪੈ ਜਾਂਦਾ ਵੀਰ ਜੀ?
ਆਪਣੇ ਲਾਗੇ ਪਿੰਡ ਪੈ ਜਾਂਦਾ ਵੀਰ ਜੀ ਬੱਠੇ ਭੈਣੀ ਕਰਿੰਗੜੀ।
ਹਾਂ ਹਾਂਜੀ ਹਾਂਜੀ, ਸ਼ਹਿਰ ਪੱਟੀ ਪੈ ਜਾਂਦਾ ਵੀਰ ਜੀ।
ਹਾਂਜੀ, ਸ਼ਹਿਰ ਪੱਟੀ ਪੈ ਜਾਂਦਾ ਵਾ, ਪਿੰਡ ਸੈਦਪੁਰ ਆਪਣਾ।
ਠੀਕ ਆ ਵੀਰ ਜੀ, ਤੇ ਫੁੱਲ ਠੀਕ ਆ ਵੀਰ ਜੀ, ਤੇ ਇੱਕ ਆਪਣਾ ਵੀਰ ਜੀ ਨਾਂ ਦੱਸ ਦਿਓ ਤੇ ਇੱਕ ਆਪਣਾ ਨੇਮ ਬੋਲ ਦਿਓ ਵੀਰ ਜੀ।
ਨਾਮ ਮੇਰਾ ਹੈ ਕਾਸ਼ਦੀਪ ਸਿੰਘ।
ਹਾਂਜੀ, ਤੇ ਇੱਕ ਆਪਣਾ ਨੰਬਰ ਵੀ ਵੀਰ ਜੀ ਬੋਲ ਦਿਓ।
ਹਾਂਜੀ। ਇਕਿਆਸੀ ਨੌ ਸੱਠ ਬਹੱਤਰ ਤਿੰਨ ਚੁਹੱਤਰ।
ਠੀਕ ਆ ਵੀਰ ਜੀ, ਠੀਕ ਠੀਕ ਆ ਵੀਰ ਜੀ, ਤੇ ਜਿਹੜਾ ਵੀ ਭੈਣ ਭਰਾ ਆਵੇ ਉਹਨਾਂ ਦਾ ਫੁੱਲ ਮਾਰ ਵੀਰ ਜੀ ਮਾਨਤਾਨ ਕਰ ਦਿਓ ਹੈ।
ਹਾਂਜੀ, ਫੁੱਲ ਪੂਰਾ ਮਾਨਤਾਨ ਕਰਾਂਗੇ।
ਠੀਕ ਆ, ਲਓ ਵੀਰ ਜੀ, ਇੱਕ ਵਾਰੀ ਫੇਰ ਤੋਂ ਵੇਖ ਲਓ ਵੀਰ ਜੀ
ਫੇਰ ਤੋਂ।
ਫੇਸ ਕੁਆਲਿਟੀ। ਜਿਹੜਾ ਵੀ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਤਸੱਲੀ ਕਰਕੇ ਖੜੇ। ਵੀਰ ਜੀ ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।